ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome back to my another vlog. ਤੇ ਅੱਜ ਆਪਾਂ ਆਏ ਆ ਬੈਸਟ ਬਾਏ ਤੇ ਆਜੋ ਫਿਰ ਤੁਹਾਨੂੰ ਵਿਖਾਉਂਦੇ ਆ ਕੀ ਕੀ ਆ। ਸਭ ਨਾਲੋਂ ਪਹਿਲਾਂ ਤੇ ਆ ਵੇਖੋ HP ਦੇ ਲੈਪਟਾਪ ਤੇ ਇੱਧਰ ਮੈਕਬੁੱਕ ਜਿੱਦਾਂ ਐਪਲ ਦੇ ਵੇਖੋ, ਤੇ ਆ ਵੀ ਆ ਐਪਲ ਦਾ ਹੀ। ਇੱਧਰ ਵੀ ਐਪਲ ਦੇ ਆ ਲੈਪਟਾਪ ਤੇ ਉਧਰ ਐਪਲ ਦੇ ਫੋਨ ਆ। ਆਜੋ ਤੁਹਾਨੂੰ ਉਹ ਵੀ ਵਿਖਾਉਂਦੇ ਆ। ਆ ਇੱਕ ਜਿੱਦਾਂ ਆ ਆ ਗਿਆ ਆਈਫੋਨ ਏਅਰ ਤੇ ਆ ਆ ਗਿਆ 17 Pro Max ਤੇ ਆ ਕੱਲਾ 17 ਆ ਗਿਆ। ਇੱਧਰ ਆ ਗਈ ਐਪਲ ਵਾਚ SE ਤੇ ਆ ਸੀਰੀਜ਼ 11 ਆ ਗਈ ਸਭ ਨਾਲੋਂ ਲੇਟੈਸਟ। ਤੇ ਇੱਧਰ ਆ ਗਏ ਟੈਬਾਂ, ਜਿੱਦਾਂ ਟੈਬਾਂ ਦੇ ਨਾਲ ਇੱਥੇ ਆ ਵੀ ਆ ਜਾਂਦੇ ਨਾ ਕੀਬੋਰਡ ਜੇ ਵੀ। ਤੇ ਆ ਵੀ ਆਈਪੈਡ ਏਅਰ ਆ, ਕੱਲੀ ਆਈਪੈਡ 10 ਜਨਰੇਸ਼ਨ ਹੀ ਆਈਪੈਡ ਏਅਰ ਤੇ ਆ ਆਈਪੈਡ ਪ੍ਰੋ। ਤੇ ਬਾਕੀ ਇੱਧਰ ਵੀ ਉਹੀ ਚੀਜ਼ਾਂ ਜਿੱਦਾਂ ਉਹ ਹੋ ਗਏ, ਜਿੱਦਾਂ ਟੈਬਾਂ ਦੇ ਕਵਰ ਤੇ ਆ ਮਾਊਸ ਜਿੱਦਾਂ ਤੇ ਆ ਕੀਬੋਰਡ। ਤੇ ਬਾਕੀ ਆਹ ਇੱਕੋ ਜਿੱਦਾਂ ਇੱਧਰ ਵੀ ਉਹੀ ਚੀਜ਼ਾਂ। ਤੇ ਬਾਕੀ ਆਹ ਵੇਖੋ ਗਾਰਡ ਗੂਡ। ਤੇ ਇੱਧਰ ਆ ਵੀ HP ਦੇ ਜਿੱਦਾਂ ਲੈਪਟਾਪ ਹੀ ਆ। ਤੇ ਜਿੱਦਾਂ HP ਦੇ ਆ ਇੱਕ ਲਿਖਿਆ ਨਾ HP laptops, ਤੇ ਆ ਵੀ ਉਹੀ ਆ। ਤੇ ਇੱਧਰ ਜਿੱਦਾਂ ਬਹੁਤ ਜ਼ਿਆਦੀਆਂ ਵੈਰਾਈਟੀਆਂ, ਤੁਹਾਨੂੰ ਪਤਾ ਤਾਂ ਹੈਗਾ ਜਿੱਦਾਂ ਜਦੋਂ ਕਸਟਮਰ ਨੂੰ ਪੱਟਣਾ ਤੇ ਕਿੰਨੀਆਂ ਵੈਰਾਈਟੀਆਂ ਵਿਖਾਉਣੀਆਂ ਪੈਂਦੀਆਂ। ਤੇ ਆਹ ਦੇਖੋ, ਇੱਧਰ ਐਸਸ ਆ ਗਿਆ, ਐਸਸ ਲੈਪਟਾਪਸ ਆ ਵੀ ਵੇਖੋ। ਤੇ ਆ ਸੈਮਸੰਗ ਇੱਧਰ ਆ ਗਈ। ਸੈਮਸੰਗ ਤੇ ਐਪਲ ਇਸ ਦਾ ਜਿੱਦਾਂ ਤੁਹਾਨੂੰ ਪਤਾ ਜਿਹੜੇ ਚੱਲਦੇ ਆ। ਗੈਲੈਕਸੀ ਟੈਬ S10 elite. ਤੇ ਆ ਗਏ Amazon ਕਿੰਡਲਿੰਗ, ਜੋ ਕਿ ਮੈਨੂੰ ਆਪ ਨਹੀਂ ਪਤਾ ਕੀ ਹੈ। ਤੇ ਬਾਕੀ ਇੱਥੇ ਆ ਦੇਖੋ ਜਿੱਦਾਂ ਆ ਗਏ ਆ ਨਿੱਕੇ ਨਿੱਕੇ ਜਿੱਦਾਂ ਕੈਮਰੇ ਲਾਉਣ ਨੂੰ, ਜਿੱਦਾਂ ਕਈਆਂ ਜਿੱਦਾਂ ਲੈਪਟਾਪਾਂ ਦੇ ਉੱਥੇ ਨਹੀਂ ਨਾ ਹੁੰਦੇ ਕੈਮਰੇ ਜੇ, ਤੇ ਉਹ ਆ। ਤੇ ਬਾਕੀ ਆ ਵੇਖੋ, ਆਹ ਗਾੜੀ ਆ ਗਏ ਪ੍ਰਿੰਟਰ ਆ। ਤੇ ਆ ਇੱਧਰ ਆ ਗਏ ਜਿੱਦਾਂ ਛਾਈਆਂ ਛੂਈਆਂ ਜੀਆਂ ਪ੍ਰਿੰਟਰਾਂ ਦੀਆਂ। ਤੇ ਆਹ ਵੇਖੋ ਅੱਗੇ ਜਿੱਦਾਂ ਆ ਗਏ ਆ ਡੈਸ਼ ਕੈਮ ਕਹਿ ਦਿੰਦੇ ਇਹਨਾਂ ਨੂੰ ਗੱਡੀਆਂ ਵਾਲੇ, ਇਹ ਤਾਂ ਗੱਡੀਆਂ ਤੇ ਲਾ ਕੇ ਤੇ ਡੈਸ਼ ਕੈਮ ਜਿੱਦਾਂ ਵੀ ਕੋਈ ਹੈਪਨ ਹੋ ਜੇ ਤੇ ਤੁਸੀਂ ਵਿਖਾ ਸਕਦੇ ਆ ਵੀ ਮੇਰੀ ਗਲਤੀ ਨਹੀਂ ਹੈਗੀ। ਸੋ ਯਾ ਉਹ ਚੀਜ਼ਾਂ ਆ ਪਿੱਛੇ। ਤੇ ਆਹ ਗਾਂਹ ਆ ਗਏ ਆ ਜਿੱਦਾਂ ਰੇਡੀਓ, ਕਈਆਂ ਗੱਡੀਆਂ 'ਚ ਰੇਡੀਓ ਤੇ ਡਿਸਪਲੇ ਨਹੀਂ ਨਾ ਹੁੰਦੀਆਂ, ਤੇ ਆਹ ਵੇਖੋ ਜਿੱਦਾਂ ਟੱਚ, ਹੋਰ ਵੀ ਬੜੀਆਂ ਜਿੱਦਾਂ ਟੈਪ ਦੀਆਂ ਉਹ ਆ ਡਿਸਪਲੇਆਂ। ਤੇ ਆਹ ਵੇਖੋ ਜਿੱਦਾਂ ਐਂਪ ਆ ਗਏ ਥੱਲੇ, ਵੂਫਰ, ਵੂਫਰ ਕਹਿ ਦਿੰਦੇ, ਐਂਪ ਕਹਿ ਦਿੰਦੇ ਆ। ਆ ਮੇਰੇ ਖਿਆਲ ਨਾਲ ਸਾਡੇ ਤੇ ਆਹੀ ਚੱਲਦਾ ਪਾਇਨੀਅਰ ਦਾ, ਇੰਡੀਆ ਦੇ JBL ਦਾ ਵੀ ਬਹੁਤ ਚੱਲਦਾ ਉਹਦਾ। ਤੇ ਬਾਕੀ ਇੱਧਰ ਵੀ ਜਿੱਦਾਂ ਉਹ ਆ ਗਏ ਆ, ਜਿੱਦਾਂ ਕੰਪਿਊਟਰਾਂ ਦੇ ਉਹ ਆ ਗਈ ਜਿਹੜੀ ਨਵੀਂ ਆਈ ਆ QNED Evo, ਜਿੱਦਾਂ ਟੀਵੀ ਤੇ ਨਵੀਆਂ ਜਨਰੇਸ਼ਨਾਂ ਆ ਗਈਆਂ ਹੁਣ ਜਿੱਦਾਂ ਉਹ ਟੀਵੀਆਂ ਦੀਆਂ ਤੇ QLED ਤੇ ਹੋਰ ਵੀ ਬੜੀਆਂ। ਤੇ ਬਾਕੀ ਆ ਵੀ ਵੇਖੋ ਜਿੱਦਾਂ ਵੱਡਾ ਟੀਵੀ ਆ ਗਿਆ, ਵੇਖੋ ਕਿੱਡਾ ਤਕੜਾ ਆ। ਇੱਧਰ ਜਿੱਦਾਂ ਟੀਵੀ ਟੂਵੀ ਆ ਜਿੱਦਾਂ ਵੇਖਿਓ, ਤੇ ਆ ਵੀ ਟੀਵੀ ਟੂਵੀ ਜਿੱਦਾਂ ਗੂਗਲ ਟੀਵੀ, ਰੋਕੂ ਟੀਵੀ ਤੇ ਫਾਇਰ ਟੀਵੀ। ਤੇ ਆ ਹੈਂਸ ਕਿਹੜਾ ਹੈ, ਹੈਸੀਨੀਜ਼, ਇਹ ਵੀ ਟੀਵੀ ਹੋਈ ਆ। ਆ TCL ਤੇ ਅੱਗੇ LG। ਤੇ ਆ ਜਿਹੜਾ ਮੈਨੂੰ ਸਭ ਨਾਲੋਂ ਜ਼ਿਆਦਾ ਟੀਵੀ ਪਸੰਦ ਹੈ ਸੋਨੀ ਦਾ। ਤੇ ਬਾਕੀ ਤੁਹਾਨੂੰ ਪਤਾ ਸੋਨੀ ਦੀ ਜਿਹੜੀ ਕੁਆਲਿਟੀ ਹੈ ਨਾ, ਜਿੱਦਾਂ ਵੇਖੋ ਤੁਸੀਂ, ਤੇ ਇਹ ਸਭ ਨਾਲੋਂ ਮੈਨੂੰ ਜਿਹੜਾ ਟੀਵੀ ਬੈਸਟ ਲੱਗਦਾ ਸੋਨੀ ਦਾ ਲੱਗਦਾ। I don't know why, ਪਰ ਯਾ ਆਹ ਵੇਖੋ 98 ਇੰਚ ਸੈਮਸੰਗ ਦਾ DU9000, ਸਭ ਨਾਲੋਂ ਵੱਡਾ ਟੀਵੀ ਮੈਨੂੰ ਇੱਥੋਂ ਜਦੋਂ ਆਇਆ ਇਹੋ ਹੀ ਵੇਖਿਆ ਮੈਨੂੰ ਹੁਣ ਤੱਕ। ਤੇ ਆਹ ਵੇਖੋ ਏਡਾ ਤਗੜਾ। ਜਿੱਦਾਂ ਟੀਵੀ ਤੇ ਵੀ ਵੈਰਾਈਟੀਆਂ ਬਹੁਤ ਆ। ਆਹ ਵੇਖੋ ਜਿੱਦਾਂ ਬੌਸ ਦੀ ਉਹ ਆ ਗਈ ਆ, ਜਿੱਦਾਂ ਟੀਵੀ ਦਾ ਸਪੀਕਰ ਆ ਕਹਿ ਦਿੰਦੇ ਇਹਨੂੰ, ਜਿੱਦਾਂ ਬਾਰ, ਸਾਊਂਡ ਬਾਰ। ਤੇ ਆ ਵੀ ਉਹੀ ਚੀਜ਼ਾਂ ਆ, ਆ ਵੀ ਟੀਵੀ ਟੂਵੀ ਹੋਈ ਆ। ਤੇ ਅੱਗੇ ਵੀ ਆ ਇੱਕ ਜਿੱਦਾਂ ਟੀਵੀ ਆ ਗਏ ਐਡੇ ਤਗੜੇ। ਤੇ ਆ ਕੀ ਆ, Sony Dolby Vision, I don't know, ਇਹ ਵੀ ਮੈਂ ਪਹਿਲੀ ਵਾਰੀ ਸੁਣਿਆ ਕੀ ਚੀਜ਼ ਹੈ, ਪਰ ਯਾ ਹੈਗੀ ਆ ਕੋਈ ਨਾ ਕੋਈ। ਵੇਖੋ ਬਾਕੀ ਤੁਸੀਂ ਇੱਧਰ ਵੀ ਤੁਸੀਂ ਚੈੱਕ ਕਰੋ ਟੀਵੀ, ਪਤਾ ਨਹੀਂ ਇੱਕ ਤੇ ਵੈਰਾਈਟੀ ਬੜੀ ਦਿੱਤੀ ਆ। ਤੇ ਬਾਕੀ ਇੱਧਰ ਵੇਖੋ ਆ ਵੈਕਿਊਮ ਕਲੀਨਰ ਜਿਹੜੇ ਹੁੰਦੇ ਆ, ਤੇ ਇੱਧਰ ਸਪੀਕਰ ਆ ਵੇਖੋ। ਆ ਜਿਹੜਾ ਤੁਹਾਨੂੰ ਮੈਂ ਦੱਸਾਂ, ਇਹ ਵੀ ਬਹੁਤ ਚੱਲਦਾ ਆਪਣੇ ਇੰਡੀਆ, ਮਸ਼ਹੂਰ ਆ, ਮਾਰਸ਼ਲ I think. ਬਾਕੀ ਮੈਨੂੰ ਇਹਦੇ ਬਾਰੇ ਜ਼ਿਆਦਾ ਪਤਾ ਤਾਂ ਨਹੀਂ, ਪਰ ਮੈਨੂੰ ਇੰਨਾ ਪਤਾ ਇੰਡੀਆ ਬਹੁਤ ਮਸ਼ਹੂਰ ਹੈ। ਇੱਥੇ ਵੀ ਹੈਗਾ ਉੱਦਾਂ ਆ JBL, ਇੱਥੇ ਜ਼ਿਆਦਾ JBL ਹੀ ਚੱਲਦਾ। ਆ ਵੀ ਜਿੱਦਾਂ ਸਾਊਂਡ ਬਾਰ ਹੀ ਆ ਗਈਆਂ।
ਤੇ ਆਹ ਕੀ ਆ? ਘਾਹ ਵੱਢਣ ਵਾਲੀ ਮਸ਼ੀਨ, ਵਾਹ। ਆ ਵੀ ਘਾਹ ਵੱਢਣ ਵਾਲੀਆਂ ਮਸ਼ੀਨਾਂ ਹੀ ਆ ਇੱਥੇ। ਆ ਆ ਗਿਆ ਜਿੱਦਾਂ ਪ੍ਰੈਸ਼ਰ ਵਾਸ਼ਰ ਗੱਡੀ ਧੋਣ ਨੂੰ। ਤੇ ਹੋਰ ਵੀ ਆ ਵੇਖੋ ਜਿੱਦਾਂ ਵਾਸ਼ਿੰਗ ਮਸ਼ੀਨਾਂ, ਜਿੱਦਾਂ ਇੱਥੇ ਬਸ ਕੱਪੜੇ ਪਾ ਤੇ ਟਾਈਮਰ ਲਾਤਾ, ਤੁਹਾਡਾ ਕੰਮ ਖਤਮ, ਕੱਪੜੇ ਲੈ ਜਿਓ, that's it. ਹੋਰ ਕੋਈ ਤੁਹਾਨੂੰ ਖੱਜਲ ਖਰਾਬੀ ਨਹੀਂ। ਆ ਜਿੱਦਾਂ ਥੋੜੀਆਂ ਦੂਜੀਆਂ ਸਟਾਈਲ ਦੀਆਂ ਆ ਗਈਆਂ ਆਪਣੇ ਇੰਡੀਆ ਵਾਲੀਆਂ, ਜਿੱਦਾਂ ਇੱਥਾਂ ਵੇਖ ਕੇ ਉਹ ਚੀਜ਼ਾਂ। ਬਾਕੀ ਵੇਖੋ ਤੁਸੀਂ ਇੱਥੇ ਜਿੱਦਾਂ ਆਹ ਚੀਜ਼ਾਂ ਵਾ, ਹੋਰਾਂ ਵੀ ਆ ਗਈਆਂ ਇੱਥੇ। ਤੇ ਆ ਜਾਓ ਤੁਹਾਨੂੰ ਅੰਦਰੋਂ ਵਿਖਾਉਨੇ ਆ ਕਿੱਦਾਂ ਦੀ ਹੁੰਦੀ ਆ, ਕੀ ਉਹਦਾ ਨਾਂ, ਵਾਸ਼ਿੰਗ ਮਸ਼ੀਨ। ਤੇ ਆਹ ਵੇਖੋ ਜਿੱਦਾਂ ਅੰਦਰੋਂ ਕਿਸ ਹਿਸਾਬ ਦਾ ਹੁੰਦੀਆਂ, ਵੇਖੋ। ਇਹ ਡਬਲ ਸਟੋਰੀ ਆ। ਬਾਕੀ ਤੁਸੀਂ ਚੈੱਕ ਕਰ ਸਕਦੇ ਆ ਕੀ ਹਿਸਾਬ ਕਿਤਾਬ ਆ। ਇਦਾਂ ਦੇ ਕੁਝ ਡੋਰ ਹੁੰਦੇ ਆ, ਤੁਸੀਂ ਇਹਨੂੰ ਇਦਾਂ ਬੰਦ ਕਰ ਦੇਣਾ ਤੇ ਜਾਂ ਖੋਲਣਾ ਵਾ, ਇਦਾਂ ਕਦੇ ਖੋਲ ਦਈਦਾ, ਇਹਨੂੰ ਬੰਦ ਕਰ ਦਈਏ ਤੇ ਇਦਾਂ ਖੋਲ ਲੈਂਦੇ ਆ। ਅੱਗੇ ਚੈੱਕ ਕਰ ਸਕਦੇ ਆ। ਉਤਲੇ ਦਾ ਥੋੜਾ ਵੇਖੋ ਜਿੱਦਾਂ ਇੱਥੇ ਹੈਂਡਲ ਆ, ਖਿੱਚਿਆ ਆ ਜਾਂਦੀ ਆ ਬਾਹਰ। ਬਾਕੀ ਇਹਨੂੰ ਅਵਾਰਡ ਮਿਲਿਆ ਕਸਟਮਰ ਸਰਟੀਫਿਕੇਸ਼ਨ ਦਾ ਨੰਬਰ 1। ਤੇ ਆ ਜਾਓ ਅੱਗੇ ਚੱਲੀਏ ਹੁਣ ਮਾਈਕ੍ਰੋਵੇਵ ਤੇ ਵੈਕਿਊਮ ਕਲੀਨਰਸ। ਤੇ ਆਹ ਰੱਖਿਆ LG ਦੀ ਟੀਵੀ ਇੱਥੇ ਫੇਰ ਡੱਬੇ 'ਚ ਪੈਕ ਕਰਕੇ। ਤੇ ਆਹ ਵੈਕਿਊਮ ਕਲੀਨਰ ਆ ਤੇ ਆਹ ਫਰਿੱਜਾਂ I think, ਪਤਾ ਨਹੀਂ, ਹਾਂ ਨਿੱਕੀਆਂ ਨਿੱਕੀਆਂ ਫਰਿੱਜਾਂ। ਤੇ ਆਹ ਆ ਗਏ ਜੋ ਕਿ ਹਰ ਇੱਕ ਘਰ 'ਚ ਹੋਣੇ ਚਾਹੀਦੇ ਆ, ਕੀ ਮਾਈਕ੍ਰੋਵੇਵ। ਤੇ ਯਾ ਸੋ ਯਾ ਇਹ ਵੀ ਜਿੱਦਾਂ ਵੱਖਰੀਆਂ ਵੱਖਰੀਆਂ ਕੰਪਨੀਆਂ ਦੇ ਹੁੰਦੇ ਆ। ਇੱਧਰ ਆ ਗਈ ਜਿੱਦਾਂ ਕਿਚਨ ਦੇ ਐਗਜ਼ਾਮਪਲ, ਇਦਾਂ ਦੇ ਇੱਥੇ ਚੁੱਲ੍ਹੇ ਹੁੰਦੇ ਆ ਵੇਖੋ ਤੁਸੀਂ, ਪਰ ਇਦਾਂ ਦੇ ਤੇ ਕਿਤੇ ਕਿਤੇ ਵੇਖੇ, ਬਾਕੀ ਤੇ ਜਿੱਦਾਂ ਜ਼ਿਆਦੇ ਹੁੰਦੇ ਆ। ਤੇ ਆ ਉੱਤੇ ਜਿੱਦਾਂ ਮੈਕਰੋ ਆ, ਆਹ ਪਤਾ ਨਹੀਂ ਕਿਹੜੀ ਕੰਪਨੀ ਦਾ, ਸੈਮਸੰਗ ਦਾ। ਇੱਥੇ ਫਰਿੱਜ ਹੈਗੀ ਵੇਖੋ, ਬਾਕੀ ਇੱਧਰ ਵੀ ਫਰਿੱਜਾਂ ਫਰਿੱਜਾਂ ਆ। ਆਹ ਜਿਹੜੀਆਂ ਆ ਗਈਆਂ ਹੁਣ ਅੱਜ ਕੱਲ੍ਹ, ਜਿੱਦਾਂ ਗਲਾਸ ਰੱਖਿਆ, ਬਰਫ਼ ਪਾ ਲਓ ਤੇ ਚਲੋ। ਤੇ ਇਦਾਂ ਦਾ ਵੇਖੋ ਇੱਧਰ ਵੀ ਜਿੱਦਾਂ ਫਰਿੱਜਾਂ ਫਰੁੱਜਾਂ ਹੀ ਆ ਵੇਖੋ। ਬਾਕੀ ਤੁਸੀਂ ਤੇ ਆ ਜਾਓ ਤੁਹਾਨੂੰ ਫਿਰ ਅੱਗੇ ਵਿਖਾਉਨੇ ਆ। ਆ ਜਾਓ ਸੱਚ ਤੁਹਾਨੂੰ ਆਹ ਵਿਖਾ ਦਈਏ ਫਰਿੱਜ ਅੰਦਰੋਂ ਵੇਖੋ।